ਦੋਸਤੋ, ਇਹ ਬਹੁਤ ਛੋਟੀਆਂ ਤੇ ਕੰਮ ਦੀਆਂ ਗੱਲਾਂ ਹਨ ਅਤੇ ਇਹ ਘਰੇਲੂ ਨੁਕਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਪਹੁੰਚਾਉਣਗੇ। ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ। ਸਵੇਰੇ ਨਾਸ਼ਤੇ ਤੋਂ ਬਾਅਦ ਥੋੜ੍ਹੀ ਜਿਹੀ ਅੰਜੀਰ ਖਾਣ ਦੇ ਨਾਲ ਲੁਕੀਰੀਆ ਦੀ ਜੋ ਸਮੱਸਿਆ ਹੁੰਦੀ ਹੈ, ਉਹ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਦੋਸਤੋ, ਕਾਲੇ ਅੰਗੂਰ ਪੇਟ ਦੀ ਸਫਾਈ ਕਰਦੇ ਹਨ, ਇਸ ਲਈ ਇਹਨਾਂ ਨੂੰ ਖਾਣਾ ਬਹੁਤ ਫਾਇਦੇਮੰਦ ਹੈ। ਕੋਈ ਜ਼ਹਿਰੀਲੀ ਚੀਜ਼ ਸਰੀਰ ਅੰਦਰ ਚਲੀ ਜਾਵੇ ਤਾਂ ਤੁਰੰਤ ਨਮਕ ਖਾ ਲਵੋ, ਜ਼ਹਿਰ ਬੇਅਸਰ ਹੋ ਜਾਵੇਗਾ। ਚਾਰ ਪੰਜ ਕਾਲੀਆਂ ਮਿਰਚਾਂ ਮੱਖਣ ਨਾਲ ਖਾਣ ਨਾਲ ਸੋਜ ਠੀਕ ਹੋ ਜਾਂਦੀ ਹੈ। ਚਿਹਰੇ 'ਤੇ ਚੁਕੰਦਰ ਦਾ ਛਿਲਕਾ ਲਗਾਉਣ ਨਾਲ ਛਾਈਆਂ ਠੀਕ ਹੋ ਜਾਂਦੀਆਂ ਨੇ। ਦੋਸਤੋ, ਬੁੱਲ੍ਹਾਂ ਦਾ ਸੁੱਜ ਜਾਣਾ ਗੁਰਦੇ ਖਰਾਬ ਹੋਣ ਦੀ ਨਿਸ਼ਾਨੀ ਹੁੰਦੀ ਹੈ। ਖਾਣੇ ਵਿੱਚ ਲਸਣ ਅਤੇ ਅੰਜੀਰ ਬਰਾਬਰ ਮਾਤਰਾ ਵਿੱਚ ਪਾ ਕੇ ਦੋ ਮਹੀਨਿਆਂ ਤੱਕ ਖਾਣ ਨਾਲ ਗੋਡਿਆਂ ਦਾ ਦਰਦ ਠੀਕ ਹੋ ਜਾਂਦਾ ਹੈ। ਦਸ ਗ੍ਰਾਮ ਪੀਸੀ ਹੋਈ ਸੌਂਫ ਨੂੰ ਘਿਓ ਵਿੱਚ ਮਿਲਾ ਕੇ ਖਾਣ ਦੇ ਨਾਲ ਚੱਕਰ ਆਉਣੇ ਬੰਦ ਹੋ ਜਾਂਦੇ ਨੇ। ਬੈੱਡਰੂਮ ਵਿੱਚ ਵਧੀਆ ਖੁਸ਼ਬੂ ਆਵੇ, ਇਸ ਲਈ ਤੁਸੀਂ ਕਮਰੇ ਵਿੱਚ ਏਅਰ ਫਰੈਸ਼ਨਰ ਪਾਕਟ ਦੀ ਡੱਬੀ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਰੂਮ ਸਪਰੇਅ ਵਰਤ ਸਕਦੇ ਹੋ। ਵਾਧੂ ਕੱਪੜੇ ਨੂੰ ਇਕੱਠੇ ਕਰਕੇ ਰੱਖਣ ਲਈ ਤੁਸੀਂ ਲਿਫਾਫੇ, ਬੈਗਾਂ ਤੋਂ ਇਲਾਵਾ ਵਾਧੂ ਪਏ ਖਾਲੀ ਸਰ੍ਹਾਣਿਆਂ ਵਿੱਚ ਵੀ ਕੱਪੜੇ ਸਟੋਰ ਕਰਕੇ ਰੱਖ ਸਕਦੇ ਹੋ। ਦੋਸਤੋ, ਬੈੱਡਾਂ ਵਿੱਚੋਂ ਮਿੱਟੀ ਘੱਟਾ ਸਾਫ਼ ਕਰਨ ਲਈ ਸਭ ਤੋਂ ਪਹਿਲਾਂ ਬੈੱਡਾਂ ਵਿੱਚ ਸੁੱਕਾ ਕੱਪੜਾ ਫੇਰ ਕੇ ਮੋਟੀ ਮੋਟੀ ਮਿੱਟੀ ਕੱਢ ਦਿਓ। ਫਿਰ ਬੈੱਡਾਂ ਵਿੱਚ ਸਿੱਲ੍ਹਾ ਕੱਪੜਾ ਫੇਰ ਕੇ ਉਹਨਾਂ ਨੂੰ ਵਿੱਚੋਂ ਸਾਫ਼ ਕਰ ਦੇਵੋ ਅਤੇ ਫਿਰ ਚਾਰ ਪੰਜ ਘੰਟੇ ਹਵਾ ਲਵਾ ਕੇ ਕੱਪੜੇ ਬੈੱਡਾਂ ਵਿੱਚ ਰੱਖ ਸਕਦੇ ਹੋ। ਦੋਸਤੋ, ਬੱਚਿਆਂ ਦੀਆਂ ਖੇਡਾਂ ਨੂੰ ਹਮੇਸ਼ਾ।